ਹਲਕਾ ਪੱਟੀ ਦੇ ਪਿੰਡ ਕੋਟ ਬੁੱਢਾ ਵਿੱਚ ਗੁਰਦੁਆਰੇ ਦੇ ਗ੍ਰੰਥੀ ਦੀ ਪਤਨੀ ਦਾ ਕਤਲ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਕੋਟ ਬੁੱਢਾ ਵਿਖੇ ਚੋਰੀ ਕਰਨ ਆਏ ਚੋਰਾਂ ਵੱਲੋਂ ਗੁਰਦੁਆਰਾ ਬਾਬੇ ਸ਼ਹੀਦ ਸਿੰਘ ਦੇ ਗ੍ਰੰਥੀ ਦੀ ਪਤਨੀ ਕੁਲਵੰਤ ਕੌਰ ਦਾ ਗਲਾ ਦਬ ਘੁੱਟ ਕੇ ਕਤਲ ਕਰ ਦਿੱਤਾ ਤੇ ਗ੍ਰੰਥੀ ਬਾਬਾ ਗੁਰਨਾਮ ਸਿੰਘ ਦੇ ਦਾਤਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਤੇ ਪੰਜ ਹਜ਼ਾਰ ਦੇ ਕਰੀਬ ਨਗਦੀ ਖੋਹ ਕੇ ਲੈ ਗਏ। ਇਸ ਸੰਬੰਧੀ ਐਸਐਚਓ ਬਲਕਾਰ ਸਿੰਘ ਥਾਣਾ ਸਦਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਬੀਤੀ ਰਾਤ ਮੂੰਹ ਬੰਨੇ ਅਣਪਛਾਤੇ ਵਿਅਕਤੀਆਂ ਵੱਲੋਂ ਕਰੀਬ ਡੇਢ ਵਜੇ ਗ੍ਰੰਥੀ ਤੇ ਉਸ ਦੀ ਪਤਨੀ ਤੇ ਹਮਲਾ ਕਰ ਦਿੱਤਾ ਤੇ ਉਸ ਦਰ- ਉਸ ਦੌਰਾਨੇ ਸੱਟਾਂ ਬੀਬੀ ਕੁਲਵੰਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਬਲਕਾਰ ਸਿੰਘ ਨੇ ਕਿਹਾ ਕਿ ਸਾਡੀ ਤਫਤੀਸ਼ ਜਾਰੀ ਹੈ, ਜਲਦੀ ਹੀ ਕਾਤਲ ਫੜੇ ਜਾਣਗੇ। ਹਾਂਜੀ ਸਰ, ਜਿਹੜੇ ਅਮ, ਅਹ, ਕੁਲਵੰਤ ਕੌਰ ਦੀ ਜਿਹੜੀ ਡੈਥ ਹੋਈ ਆ ਕੋਟਬੁੱਢੇ ਦੇ ਵਿੱਚ, ਤੇ ਕਿੰਨਾ ਹਾਲਾਤਾਂ ਦੇ ਵਿੱਚ ਇਹ ਕੇਸ ਕਰਨ ਹੋਈ ਹੈ?
ਇਸ ਤਰ੍ਹਾਂ ਜੀ, ਇਹ ਬਾਬੇ ਸ਼ਹੀਦਾਂ ਸਿੰਘ ਦਾ ਸਥਾਨ ਵਾ, ਉੱਥੇ ਲੰਮੇ ਸਮੇਂ ਤੋਂ ਮੈਂ ਸੇਵਾ ਕਰਦੇ ਆ ਰਹੇ ਸਾਡੇ ਵੱਡੇ ਭਾਈ ਸਾਹਿਬ, ਤੇ ਇਹ ਪੰਦਰਾਂ ਸਾਲ ਤੋਂ ਮਤਲਬ ਦੋਵੇਂ ਜੀ ਉੱਥੇ ਰਹਿਣ ਲੱਗ ਪਏ, ਬਾਕੀ ਪਰਿਵਾਰ ਘਰ ਰਹਿੰਦਾ ਵਾ। ਤੇ ਉੱਥੇ ਉਹ ਰਾਤ ਅਣਪਛਾਤੇ ਬੰਦੇ ਆਏ ਆ ਤਿੰਨ, ਤੇ ਜਦੋਂ ਭਾਈ ਸਾਹਿਬ ਉੱਠੇ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਵਾਸਤੇ ਜਾਂ ਬਾਹਰ ਨੂੰ ਮੈਦਾਨ ਪਾਣੀ ਗਏ ਆ, ਤੇ ਇਹ ਉਧਰੋਂ ਉਧਰ ਚਲੇ ਗਏ ਲੈਟਰਾਂ ਵਾਲੇ ਬੰਨੇ, ਤੇ ਉਧਰੋਂ ਅੰਦਰ ਜਾ ਕੇ ਤਿੰਨਾਂ ਅਣਪਛਾਤਿਆਂ ਨੇ ਕੁੱਟ ਕੇ ਉਹਨੂੰ ਤੇ ਉਹਨਾਂ ਦੀ ਮੌਤ ਕਰ ਦਿੱਤੀ ਆ। ਕੁੰਜੀਆਂ ਕੰਜੀਆਂ ਮਤਲਬ ਮਾਤਾ ਤੋਂ ਮੰਗਦੇ ਰਹੇ ਆ ਸਾਡੇ ਭਰਜਾਈ ਕੁਲਵੰਤ ਕੌਰ ਕੋਲੋਂ।
ਮਾਤਾ
ਤੇ ਮੁੜ ਕੇ ਤੋਂ ਭਾਈ ਸਾਹਿਬ ਆ ਗਏ, ਉਹ ਅੰਦਰ ਵੜ ਗਏ, ਮੁੜ ਕੇ ਉਹਨੂੰ ਉਹਨੂੰ ਕੁੱਟਣ ਕੱਟਣ ਲੱਗ ਪਏ ਆ। ਤੇ ਇਸ ਤੋਂ ਬਾਅਦ ਫੇਰ ਮੁੜ ਕੇ ਇਹਨਾਂ ਦੀ ਡੈਥ ਉਦੋਂ ਹੀ ਹੋ ਗਈ ਆ। ਤੇ ਇਹਨਾਂ ਦੀ ਭਾਈ ਸਾਹਿਬ ਮੁੜ ਕੇ ਫਿਰ ਜਦੋਂ ਉਹ ਉਹਨੂੰ ਕੁੱਟ ਕੱਟ ਕੇ ਆਪਦੀ ਮਰਜ਼ੀ ਨਾਲ ਮਾਰ ਕੇ ਚਲੇ ਗਏ ਆ। ਜਦੋਂ ਉਹਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਥੋੜ੍ਹੀ ਸੋਚ ਆਈ ਹੈ ਤੇ ਇਹਨੇ ਹੌਲੀ ਜਿਹੀ ਮੋਬਾਈਲ ਕੱਢ ਕੇ ਆਪਦਾ ਤੇ ਫਿਰ ਫੋਨ ਕੀਤਾ ਵਾ ਪਰਿਵਾਰ ਨੂੰ।
ਤੇ ਤੁਹਾਨੂੰ ਕਿਸੇ ਸ਼ੱਕ ਹੈਗਾ ਜੀ?
ਹਾਂਜੀ, ਨਹੀਂ, ਸ਼ੱਕ ਸਾਨੂੰ ਕਿਸੇ ਸਾਡੀ ਕੋਈ ਦੁਸ਼ਮਣੀ ਨਹੀਂ ਕਹਿੰਦਾ, ਸ਼ੱਕ ਸਾਨੂੰ ਕਿਸੇ ਤੇ ਨਹੀਂ ਹੈ।
ਠੀਕ ਹੈ ਜੀ। ਤੇ ਇਹ ਕਿਸ ਕਾਰਨ ਮਤਲਬ ਚ- ਚੋ- ਅਹ ਜਿਹੜੀ ਇਹ ਹੱਤਿਆ ਕੀਤੀ ਗਈ ਹੈ?
ਹੱਤਿਆ ਕਰਨ ਹੁਣ ਇਸ ਗੱਲ ਦਾ ਤੁਹਾਨੂੰ ਪਰਮੇਸ਼ਰ ਜਾਣਦਾ ਕੀ ਕਰਨਾ, ਪਰ ਮੇਨ ਕਾਰਨ ਇਹ ਸੋਚਦੇ ਆ ਵੀ ਮਤਲਬ ਭਾਈ ਸਾਹਿਬ ਨੂੰ ਮੁੜ ਕੇ ਬਟੂਆ ਵੀ ਦੇ ਦਿੱਤਾ ਆਪਾਂ ਨੇ, ਮੈਨੂੰ ਮਾਰੋ ਨਾ ਤੇ ਕੋਈ ਨਸ਼ੇ ਨੁਸ਼ੇ ਵਾਲੇ ਬੰਦੇ
ਨਸ਼ੇ ਵਾਲੇ ਬੰਦੇ ਪਏ।
ਹੋ ਸਕਦਾ ਪਛਾਣ ਚ ਆਏ ਹੋਣ
ਤੇ ਪਛਾਣ ਵਾਲੇ ਉਹਨਾਂ ਕੋਲ ਹਥਿਆਰ ਵੀ ਹੈਗਾ ਵਾ, ਬਸ ਉਹਦਾ ਗੋਲੀ ਮਾਰੂ ਇਹਨੂੰ ਭਾਈ ਸਾਹਿਬ ਨੂੰ।
ਦਾਤਰ ਇੱਕ ਹਥਿਆਰ ਉਹਨਾਂ ਕੋਲ।
ਹਾਂਜੀ, ਦੋ ਦੱਸ ਰਿਹਾ ਜੀ।
ਤੇ ਕਿਹੜੀ ਚੀਜ਼ ਨਾਲ ਉਹਨਾਂ ਦੀ ਜਿਹੜੀ ਹੱਤਿਆ ਕੀਤੀ ਗਈ ਹੈ?
ਹੱਤਿਆ ਉਹਨਾਂ ਦੀ ਗਲ ਘੁੱਟ ਕੇ ਕੀਤੀ ਗਈ ਉਹਨਾਂ ਦੀ, ਉਹਦਾ ਖੋਹਣ ਲੱਗਿਆ ਕੋਈ ਕੋਈ ਚਾਬੀ ਚੁੱਬੀਆਂ ਚ ਕੋਈ ਪੈਸੇ ਬਾਰੇ ਵੀ ਹੱਤਿਆ ਕੀਤੀ ਗਈ ਆ।
ਠੀਕ। ਅੱਜ ਪਿੰਡ ਕੋਟਬੁੱਢਾ ਦੇ ਵਿੱਚ ਜਿਹੜੇ ਬੀਬੀ ਕੁਲਵੰਤ ਕੌਰ ਜੀ ਦਾ ਜਿਹੜੇ ਹੱਤਿਆ ਕੀਤੀ ਗਈ ਹੈ, ਤੇ ਇਹ ਕਿੰਨੇ ਕੁ ਵਜੇ ਸਮੇਂ ਦੇ ਕਿਸ ਕਰਕੇ ਹੱਤਿਆ ਕੀਤੀ ਗਈ ਜੀ?
ਮੈਂ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ, ਪਿੰਡ ਕੋਟਬੁੱਢਾ।
ਇਹ ਆਪਣਾ ਸਥਾਨ ਪੁਰਾਤਨ ਬਾਬਾ ਸ਼ਹੀਦਾਂ ਸਿੰਘ ਦੇ ਨਾਂ ਤੇ ਚੱਲ ਰਿਹਾ ਤੇ ਆਪਣਾ ਜਿਹੜਾ ਬਾਬਾ ਗੁਰਨਾਮ ਸਿੰਘ ਜੀ ਤਕਰੀਬਨ ਪੰਤਾਲੀ ਤੋਂ ਪੰਜਾਹ ਸਾਲ ਤੱਕ ਸੇਵਾ ਕਰਦੇ ਆ ਰਹੇ ਨੇ। ਇਹ ਦਲ ਬਾਬਾ ਬਿਧੀ ਚੰਦ ਛੀਨਾ ਜੀ ਵੱਲੋਂ, ਬਾਬੇ ਦਇਆ ਸਿੰਘ ਉਹਨਾਂ ਵੱਲੋਂ ਇੱਥੇ ਡਿਊਟੀ ਇਹਨਾਂ ਦੀ ਲੱਗੀ ਸੀ ਤੇ ਪੰਤਾਲੀ ਤੋਂ ਪੰਜਾਹ ਸਾਲ ਤਕਰੀਬਨ ਹੋ ਗਏ ਸੇਵਾ ਕਰਦੇ ਨੂੰ। ਤੇ ਇਹ ਬਾਬਾ ਗੁਰਨਾਮ ਸਿੰਘ ਦੇ ਤੇ ਮਾਤਾ ਕੁਲਵੰਤ ਕੌਰ ਜਿਹੜੀ ਆ, ਉਹ ਇੱਥੇ ਹੀ ਬਾਬੇ ਸ਼ਹੀਦੀ ਰਾਤ ਦੇਖ ਰੇਖ ਵਾਸਤੇ ਇੱਥੇ ਰਹਿੰਦੇ ਸੀ ਤੇ ਜੇ ਕੋਈ ਸੰਗਤ ਆਉਂਦੀ ਤੇ ਉਹਨਾਂ ਦੀ ਸੇਵਾ ਸੰਭਾਲ ਵਾਸਤੇ। ਤੇ ਰਾਤ ਡੇਢ ਪੌਣੇ ਦੋ ਦੇ ਕਰੀਬ ਇਹ ਭਾਣਾ ਵਾਪਰਿਆ। ਬਾਬਾ ਗੁਰਨਾਮ ਸਿੰਘ ਤੇ ਮਾਤਾ ਜੀ ਕਮਰੇ ਦੇ ਵਿੱਚ ਸੀ ਤੇ ਜਦੋਂ ਉਹ ਕਮਰਾ ਖੋਲ੍ਹ ਕੇ ਫਲੱਸ਼ ਵੱਲ ਨੂੰ ਗਏ ਤੇ ਉਹਨਾਂ ਨੇ ਜਿਹੜੇ ਲੁਟੇਰੇ ਸੀ ਉਹਨਾਂ ਮੌਕਾ ਸੰਭਾਲਦਿਆਂ ਮਾਤਾ ਜੀ ਦਾ ਗਲਾ ਘੁੱਟ ਕੇ ਉੱਥੇ ਮੰਜੀ ਤੇ ਹੀ ਮਾਰ ਦਿੱਤਾ ਅਤੇ ਬਾਬਾ ਜੀ ਜਦੋਂ ਵਾਪਸ ਆਏ ਤੇ ਇਹਨਾਂ ਨਾਲ ਗੁੱਤ ਮਸੁੱਤਾ ਹੁੰਦੇ ਹੋਏ ਤੇ ਇਹਨਾਂ ਨੂੰ ਵੀ ਕਾਫੀ ਗੁੱਝੀਆਂ ਸੱਟਾਂ ਜਾਂ ਹੋਰ ਵੀ ਮਾਰੂ ਸੱਟਾਂ ਜਿਹੜੀਆਂ ਲਾਈਆਂ। ਕੁਛ ਨਗਦੀ ਵੀ ਆਦਿ ਹੈਗੀ ਸੀ ਜਿਹੜੀ ਉਹ ਲੁੱਟ ਕੇ ਲੈ ਗਏ। ਤੇ ਸਾਨੂੰ ਅਫਸੋਸ ਆ ਇਸ ਗੱਲ ਦਾ, ਜਥੇਬੰਦੀ ਵੱਲੋਂ ਹੀ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਜਿਹੜੇ ਦੋਸ਼ੀ ਆ ਇਹਨਾਂ ਨੂੰ ਜਲਦ ਤੋਂ ਜਲਦ ਸ਼ਨਾਖਤ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਜੋ ਸਰਕਾਰ ਨੇ ਜਥੇਬੰਦੀਆਂ ਨਾਲ ਲੋਕਤੰਤਰ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਦੋ ਹਫ਼ਤੇ ਜਾਂ ਤਿੰਨਾਂ ਹਫ਼ਤਿਆਂ ਦੇ ਵਿੱਚ ਇਹ ਨਸ਼ਾ ਮੁਕਤ ਕਰਕੇ ਤੇ ਸਮਗਲਰਾਂ ਨੂੰ ਅੰਦਰ ਸੁੱਟ ਕੇ ਤੇ ਇਹ ਪੰਜਾਬ ਦਾ ਵਧੀਆ ਸੰਵਿਧਾਨ ਬਣਾਵਾਂਗੇ, ਪਰ ਉਸ ਚੀਜ਼ ਤੇ ਸਰਕਾਰ ਇਹ ਪੂਰਾ ਨਹੀਂ ਉਤਰੀ। ਤੇ ਜੇ ਇਹ ਸੰਵਿਧਾਨ ਬਣ ਜਾਂਦਾ ਜਿੱਦਾਂ ਪਿੱਛੋਂ ਤੋਂ ਸਰਕਾਰਾਂ ਤੋਂ ਵਿਗੜਿਆ ਆਉਂਦਾ, ਤੇ ਹੋ ਸਕਦਾ ਸੀ ਅੱਜ ਇਹ ਜਿਹੜਾ ਦਰਦਨਾਕ ਵਾਕਾ ਹੋਇਆ ਵਾ ਇਹ ਘਟਨਾ ਨਾ ਵਾਪਰਦੀ। ਧੰਨਵਾਦ।
ਮੈਂ ਜਥੇਦਾਰ ਸ਼ੇਰ ਸਿੰਘ ਜੀ, ਪਿੰਡ ਕੋਟ ਬੁੱਢਾ ਦੇ ਸਰਪੰਚ ਆ ਹੋਣ ਦੇ ਨਾਤੇ ਅੱਜ ਜਿਹੜੀ ਸਾਡੇ ਪਿੰਡ ਦੇ ਵਿੱਚ ਬਾਬੇ ਸ਼ਹੀਦਾਂ ਦੇ ਸਥਾਨ ਦੇ ਉੱਤੇ ਸਾਡੇ ਸਤਿਕਾਰਯੋਗ ਬਾਬਾ ਗੁਰਨਾਮ ਸਿੰਘ ਜੀ ਤੇ ਇਹਨਾਂ ਦੀ ਸਪ- ਧਰਮ ਸੁਪਤਨੀ ਬੀਬੀ ਕੁਲਵੰਤ ਕੌਰ, ਮਾਤਾ ਕੁਲਵੰਤ ਕੌਰ ਜੀ ਦੀ ਹੱਤਿਆ ਹੋਈ ਹੈ। ਇਹ ਸਾਰਾ ਹੀ ਇਲਾਕਾ ਬੜਾ ਦੁੱਖ ਦੇ ਵਿੱਚ ਡੁੱਬਿਆ ਪਿਆ ਹੈ, ਕਿਉਂਕਿ ਹਰ ਇੱਕ ਕੋਈ ਵੀ ਸਿੱਖ ਹੈ, ਕੋਈ ਵੀ ਧਰਮ ਵਾਲਾ ਹੈ, ਉਹ ਆਪਣੇ ਧਰਮ ਵਾਸਤੇ, ਆਪਣੇ ਮੰਦਰ ਵਾਸਤੇ, ਮੰਦਰ ਦੇ ਵਾਸਤੇ ਜਾਂ ਗੁਰਦੁਆਰੇ ਸਾਹਿਬ ਵਿੱਚ ਆਪਣੀ ਮਨ ਦੀ ਸ਼ਾਂਤੀ ਨੂੰ ਟਿਕਾਉ ਵਾਸਤੇ ਜਾਂਦਾ ਹੈ। ਪਰ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਉਦੋਂ ਹਰ ਇੱਕ ਦਾ ਦਿਲ ਜਿਹੜਾ ਵਲੂੰਧਰਿਆ ਜਾਂਦਾ ਹੈ। ਇਹ ਜਿਹੜੇ ਤਿੰਨ ਚਾਰ ਲੁਟੇਰੇ ਆਏ ਨੇ, ਇਹਨਾਂ ਤੋਂ ਲੁਟੇਰੇ ਇਸ ਕਰਕੇ ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਕੋਈ ਚਾਰ ਪੰਜ ਹਜ਼ਾਰ ਰੁਪਈਆ ਬਾਬਾ ਜੀ ਕੋਲ ਸੀ। ਜਦੋਂ ਉਹਨਾਂ ਨੇ ਬਾਬਾ ਜੀ ਆਪਣੇ ਬਾਥਰੂਮ ਲੈਟਰਨ ਗਏ ਨੇ ਤੇ ਉਹ ਤੋਂ ਬਾਅਦ ਉਹਨਾਂ ਨੇ ਮਾਤਾ ਜੀ ਅੰਦਰ ਸਨ ਤੇ ਉਹਨਾਂ ਦਾ ਗਲ ਘੁੱਟ ਕੇ ਉਹਨਾਂ ਨੂੰ ਥਾਂ ਤੇ ਖਤਮ ਕਰਤਾ। ਤੇ ਬਾਬਾ ਜੀ ਆਏ ਨੇ ਤੇ ਉਹਨਾਂ ਤੋਂ ਉਹਨਾਂ ਦੇ ਪੈਸਿਆਂ ਦੀ ਮੰਗ ਕੀਤੀ ਆ ਤੇ ਉਹ ਜਿਹੜੇ ਪੈਸੇ ਸੀ ਉਹਨਾਂ ਨੇ ਚਾਰ ਹਜ਼ਾਰ ਸਾਢੇ ਚਾਰ ਰੁਪਈਆ ਸੀ, ਉਹ ਉਹਨਾਂ ਨੂੰ ਫੜਾਤਾ। ਉਹਨਾਂ ਨੇ ਪੈਸੇ ਲੈ ਕੇ ਵੀ ਉਹਨਾਂ ਨੇ ਫਿਰ ਬਾਬਾ ਜੀ ਦੇ ਉੱਤੇ ਰਬੜੇ ਆਪਣੇ ਦਾਤਰਾਂ ਦੇ ਵਾਰ ਕੀਤੇ। ਕੋਈ ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਸਨ।
ਤੇ ਉਹਦੇ ਨਾਲ ਬਾਬਾ ਜੀ ਦੇ ਸਰੀਰ ਦੇ ਉੱਤੇ ਸੱਟਾਂ ਬਹੁਤ ਲੱਗੀਆਂ ਨੇ। ਅਜੇ ਬਾਬਾ ਜੀ ਹਸਪਤਾਲ 'ਚ ਦਾਖਲ ਨੇ, ਪਰ ਫਿਰ ਵੀ ਮਤਲਬ ਜੋ ਬਾਬਾ ਜੀ ਦੀ ਹਾਲਤ ਦੇ ਮੁਤਾਬਕ ਅਸੀਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਹਾਂ ਕਿ ਇਹ ਜਿਹੜਾ ਕੰਮ ਹੈ ਇਹ ਨਸ਼ੇੜੀਆਂ ਦਾ ਵਾ। ਨਸ਼ੇੜੀ ਬੰਦੇ ਨੂੰ ਜਦੋਂ ਪੈਸਾ ਨਹੀਂ ਮਿਲਦਾ, ਉਦੋਂ ਅੱਕ ਕੇ ਤੱਤ ਕੇ ਇੱਕ ਨਸ਼ਾ ਜਿਹੜਾ ਹੈ ਜ਼ਿਆਦਾ ਮਹਿੰਗਾ ਹੋਣ ਕਰਕੇ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਤੋਂ ਘੱਟ ਕਿਸੇ ਇੱਕ ਬੰਦੇ ਦਾ ਟਾਈਮ ਨਹੀਂ ਪਾਸ ਹੁੰਦਾ, ਕਿਉਂਕਿ ਸੁਣਦੇ ਆ। ਇਸ ਦੇ ਮੁਤਾਬਕ ਜਿਹੜਾ ਇਹ ਕੰਮ ਹੋਇਆ ਵਾ, ਇਹ ਬਹੁਤ ਵੱਡਾ ਮੰਦਭਾਗਾ ਹੋਇਆ, ਕਿਉਂਕਿ ਸਾਨੂੰ ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਸਿੱਖ ਆ, ਭਾਵੇਂ ਈਸਾਈ, ਉਹਨੂੰ ਆਪਣੇ ਧਰਮ ਦੀ ਆੜ ਹੁੰਦੀ ਹੈ। ਉਹ ਗੁਰਦੁਆਰੇ ਸਾਹਿਬ ਵਿੱਚ ਜਾ ਕੇ ਉਹ ਨਤਮਸਤਕ ਹੁੰਦਾ ਕਿ ਮੇਰਾ ਕੋਈ ਪਾਪਾਂ ਦਾ ਕੋਈ ਭਲਾ ਹੋ ਜੇ। ਪਰ ਇਹਨਾਂ ਪਾਪੀਆਂ ਹਤਿਆਰਿਆਂ ਨੇ ਅੱਜ ਸਾਡੇ ਧਰਮ ਦੀ ਵੀ ਤੋਹੀਨ ਕੀਤੀ ਆ ਤੇ ਆਪਣੇ ਜਿਹੜੇ ਇਹ ਬਾਬਾ ਜੀ ਦੇ ਪਰਿਵਾਰ ਨੂੰ ਨਹੀਂ, ਸਾਡੇ ਇਲਾਕੇ ਦਾ ਬਾਬਾ ਜੀ ਸਾਡੇ ਪਿਤਾ ਜੀ ਦਾ ਸਨਮਾਨ ਸਨ। ਕੋਈ ਵੀ ਉਹਨਾਂ ਨੇ ਇੱਥੇ ਮੇਰਾ ਖਿਆਲ ਘੱਟ ਤੋਂ ਘੱਟ ਸਤਿਕਾਰਯੋਗ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਪੰਥ ਦੇ ਨਾਲ ਜੁੜੇ ਸਨ। ਉਹਨਾਂ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਚਾਲੀ ਪੰਜਾਹ ਸਿੰਘ ਜਿਹੜੇ ਇੱਥੇ ਆਪਣੇ ਵਾਹਿਗੁਰੂ ਪਾਠੀ ਬਣਾਏ ਨੇ, ਕਿਸੇ ਨੂੰ ਕੀਰਤਨ ਸਿਖਾਉਂਦੇ ਸੀ, ਰਾਤ ਨੂੰ ਕੋਈ ਵੀ ਆਵੇ ਉਹਨੂੰ ਰੋਟੀ ਪਾਣੀ ਉੱਠ ਕੇ ਜਲ ਪਾਣੀ ਛਕਾਉਂਦੇ ਸੀ। ਕਿਸੇ ਦਾ ਉਹਨਾਂ ਦਾ ਪਾਰਟੀ ਨਾਲ ਲਗਾਅ ਨਹੀਂ ਸੀ, ਕਿਸੇ ਦਾ ਉਹਨਾਂ ਦਾ ਕੋਈ ਦੁਸ਼ਮਣੀ ਨਹੀਂ ਸੀ। ਪਰ ਜਿਹੜੀ ਇਹ ਹੱਤਿਆ ਹੋਈ ਹੈ, ਇਹ ਬਹੁਤ ਮੰਦਭਾਗੀ ਹੋਈ ਹੈ। ਸਾਡੇ ਇਲਾਕੇ ਦੇ ਇਹ ਦਿਨ ਜਿਹੜੇ ਆ, ਇਹ ਮੈਂ ਗਿਣੂੰਗਾ ਵੀ ਮਾੜੇ ਨੇ, ਕਿਉਂਕਿ ਜਿੱਥੇ ਅੱਜ ਕੱਲ੍ਹ ਦੀ ਪੀੜ੍ਹੀ ਆ ਉਹ ਆਪਣੇ ਜੀਵਨ ਬਣਾਉਣ ਲਈ ਕੋਈ ਸਿੱਖਣ ਲਈ ਆਉਂਦੀ ਆ, ਤੇ ਜਿਹੜਾ ਸਿਖਾਉਣ ਵਾਲਾ ਹੋਵੇ ਜਦੋਂ ਉਹਦੇ ਨਾਲ ਹੋ ਜਾ ਉਹਦਾ ਹੱਤਿਆ ਵਾਹਿਗੁਰੂ ਕੰਮ ਹੋ ਜਾਵੇ, ਉਹ ਕਾਂਡ ਹੋ ਜਾਵੇ, ਕਤਲ ਹੋ ਜਾਵੇ ਉਹਨਾਂ ਦੇ, ਕਿਉਂਕਿ ਜਿਹੜੀ ਬਾਦਸ਼ਾਹੀ ਵਜ਼ੀਰੀ ਆ, ਇਨਸਾਨ ਭਾਵੇਂ ਕਿੱਡਾ ਵੀ ਚੰਗਾ ਹੋਵੇ, ਉਹ ਇਸਤਰੀ ਤੋਂ ਬਗੈਰ ਆਪਣੇ ਪਰਿਵਾਰ ਦੇ ਵਿੱਚ ਰਹਿਣਾ ਉਹਨੂੰ ਬੜਾ ਮੁਸ਼ਕਲ ਹੁੰਦਾ।
ਤੇ ਹੁਣ ਤੁਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਰਾਤ ਦੀ ਲੈ ਕੇ ਇਹ ਸ਼ੁਰੂਆਤ ਕੀਤੀ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿੰਨੀ ਵੀ ਜਲਦੀ ਤੋਂ ਜਲਦੀ ਹੋਵੇ ਇਹਨਾਂ ਨੂੰ ਫੜਿਆ ਜਾਵੇ। ਸਾਡੇ ਕੋਲੇ ਜ਼ਿਲ੍ਹਾ ਪ੍ਰਸ਼ਾਸਨ ਦੇ ਮੁਖੀ ਆਪਣੇ ਸਰਦਾਰ ਬਲਕਾਰ ਸਿੰਘ ਥਾਣਾ ਸਦਰ ਦੇ ਪਹੁੰਚੇ ਹੋਏ ਨੇ, ਡਿਪਟੀ ਸਾਹਿਬ ਇੱਥੇ ਦੋ ਵਾਰੀ ਕੋਈ ਗਏ ਨੇ। ਉਹਨਾਂ ਨੇ ਵੀ ਸਾਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਜ਼ਿਆਦਾ ਲੰਮਾ ਨਹੀਂ ਸਮਾਂ ਪੈਣ ਦਿੰਦੇ, ਤੁਹਾਨੂੰ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਹਥਿਆਰਾਂ ਨੂੰ ਪਕੜਾਂਗੇ। ਇਹ ਤੇ ਹੁਣ ਸਮਾਂ ਆਉਣ ਤੇ ਪਤਾ ਲੱਗ ਸਕਦਾ ਹੈ ਵੀ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਆ, ਕਿੰਨੀ ਕੁ ਆਪਦੇ ਬਲ ਬਲੂਤੇ ਤੇ ਕਹੀ ਆ, ਉਹਦੇ ਚੋਂ ਕੀ ਸੱਚ ਹੁੰਦਾ ਹੈ, ਕੀ ਝੂਠ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸ ਸਕਦਾ।
ਜਾਂ ਕਿਸੇ ਤੇ ਸ਼ੱਕ ਹੈਗਾ?
ਸ਼ੱਕ ਜੀ ਹੁਣ ਅਸੀਂ ਤੇ ਹੁਣ ਇਹ ਗੱਲ ਵੀ ਤੁਹਾਨੂੰ ਪਹਿਲਾਂ ਗੱਲ ਕਰ ਦਿੱਤੀ ਹੈ ਕਿ ਉਹ ਬਾਬਾ ਜੀ ਦਾ ਕਿਸੇ ਨਾਲ ਦੁਸ਼ਮਣੀ ਨਹੀਂ ਸੀ, ਬਾਬਾ ਜੀ ਦਾ ਕਿਸੇ ਨਾਲ ਲਗਾਅ ਨਹੀਂ ਸੀ। ਸਮਾਂ ਦੱਸਾ, ਸਮੇਂ ਦੇ ਮੁਤਾਬਕ ਹੀ ਜਿਹੜੀ ਗੱਲ ਉਹ ਪੁੱਟਾ ਪਊਗੀ। ਮੈਂ ਪਹਿਲਾਂ ਕਿਸੇ ਨੂੰ ਗੱਲ ਕਹਿ ਦੇਵਾਂ, ਉਹ ਸਾਡੇ ਮੂੰਹੋਂ ਫੱਬਦੀ ਨਹੀਂ। ਮਹਾਰਾਜ ਕਿਰਪਾ ਕਰਨ, ਜਿੱਥੇ ਉਹ ਵਿਛੜੀ ਆਤਮਾ ਉਹਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਸਾਨੂੰ ਵੀ ਸਾਰੇ ਇਲਾਕੇ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਕੇ ਤੇ ਸਾਨੂੰ ਇਸ ਤਰ੍ਹਾਂ ਗੁਰੂ ਘਰ ਧਾਮਾਂ ਦੀ ਜਿਹੜੀ ਸੇਵਾ ਉਹ ਜਿਹੜੀ ਤਰ੍ਹਾਂ ਬਾਬਾ ਗੁਰਨਾਮ ਸਿੰਘ ਜੀ ਕਰਦੇ ਆ, ਉਸ ਤਰ੍ਹਾਂ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਦਿੰਦੇ ਰਹੀਏ। ਤੇ ਇਹ ਬਹੁਤ ਵੱਡੀ ਮੰਦਭਾਗੀ ਗੱਲ ਹੈ। ਇਹਨਾਂ ਸ਼ਬਦਾਂ ਨਾਲ ਮੈਂ ਬੋਲਦਾ ਖਿਮਾ ਦਾ ਜਾਚਕ ਹਾਂ, ਕਿਉਂਕਿ ਬੋਲਣ ਵਾਲੀਆਂ ਚੀਜ਼ਾਂ ਜਿਹੜੀਆਂ ਉਦੋਂ ਹੋਰ ਤਰੀਕੇ ਨਾਲ ਬੋਲਿਆ ਜਾਂਦਾ, ਪਰ ਅੱਜ ਬੋਲਣ ਵਾਲੀ ਗੱਲ ਜਿਹੜੀ ਹੈ ਸਾਡੇ ਕਹਿਣ ਕਥਨ ਤੋਂ ਬਹੁਤ ਹੀ ਦੁਖਦਾਈ ਆ।
ਕਿਉਂਕਿ ਮੈਂ ਇਹਨਾਂ ਉਹਨਾਂ ਦੇ ਨਾਲ ਮੇਰਾ ਸਾਡਾ ਪਿਆਰ ਸੀ ਸਾਰੇ ਹਰ ਇੱਕ ਜੀਵ ਦਾ, ਹਰ ਇੱਕ ਭੈਣ ਭਰਾ ਦਾ, ਕਿ ਅਸੀਂ ਇਹ ਜਿਹੜਾ ਘਾਟਾ ਹੈ ਇਹ ਸਾਰੀ ਉਮਰ ਮਹਿਸੂਸ ਕਰਦੇ ਰਵਾਂਗੇ। ਸਤਿਗੁਰ ਕਿਰਪਾ ਕਰਨ, ਦਾਸ ਦੀ ਇਲਾਕੇ ਦੀ ਸੇਵਾਦਾਰ ਹੋਣ ਦੇ ਨਾਤੇ ਇਹੋ ਪੁਰਜੋਰ ਅਪੀਲ ਹੈ, ਮਹਾਰਾਜ ਸੱਚੇ ਪਾਤਸ਼ਾਹ ਉਸ ਮਾਤਾ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੋ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਤੇ ਇਲਾਕੇ ਨੂੰ ਸਬਰ ਸੰਤੋਖ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ- ਕੀ ਸਾਰੀ ਘਟਨਾ ਹੋਈ ਜੀ? ਕਿੱਦਾਂ ਸੱਟਾਂ ਲੱਗੀਆਂ ਤੇ ਕਿੱਦਾਂ ਮਾਤਾ ਜੀ ਦੀ ਡੈਥ ਹੋਈ ਜੀ?
ਗੁਰਮੁਖੋ, ਮੈਂ ਡੇਢ ਵਜੇ ਉੱਠਿਆ, ਉੱਠ ਕੇ ਲਾਈਟਾਂ ਡੰਗਰ ਬਹਿਣ ਗਿਆ ਇੱਥੇ। ਮੈਂ ਨਾ ਕੁੰਡੀ ਮਾਰ ਲਾ ਤੇ ਕੁੰਡੀ ਮਾਰ ਲੈਂਦੀ ਰਹੀ ਆ ਤੇ ਕੁੰਡੀ ਨਹੀਂ ਮਾਰੀ। ਮੈਂ ਜੰਗਲ ਬਹਿ ਗਿਆ ਤੇ ਉਹਨਾਂ ਜਾਂਦੇ ਨੂੰ ਤਾਂ ਖਤਮ ਕਰਤਾ ਤਿੰਨ ਬੰਦੇ ਅੰਦਰ। ਮੈਂ ਕਿਹਾ ਕੀ ਗੱਲ ਤੁਹਾਨੂੰ, ਤੁਸੀਂ ਸੌਖਾ ਅੰਦਰ ਵੜੇ ਜੇ? ਉਥੋਂ ਲੱਗ ਪਏ ਮੁੱਕੀਆਂ ਮਾਰਨ, ਢੋਂ ਸੁੱਟ ਲਿਆ ਉੱਥੇ, ਗੱਲ ਸਾਵਾ ਪਾ ਕੇ ਕੋਈ ਫਿਰਦੇ ਉੱਥੇ। ਖਜ਼ਾਨਾ ਕਿੱਥੇ, ਪੈਸੇ ਕਿੱਥੇ? ਮੈਂ ਕਿਹਾ ਤੂੰ ਖਜ਼ਾਨਾ ਲੈਣਾ ਤੇ ਖਜ਼ਾਨਾ ਲਓ, ਤੁਸੀਂ ਲੜਦੇ ਮੇਰੇ ਨਾਲ ਕਿਉਂ? ਆਪਦਾ ਜ਼ੋਰ ਲਾਇਆ ਉਹਨੇ ਪਸਲੀਆਂ ਤੇ ਸੁੱਟ ਕੇ ਥੱਲੇ ਉੱਤੇ ਚੜ੍ਹ ਰਿਹਾ। ਗੱਲ ਦੱਸ ਕਿੱਥੇ ਪੈਸੇ ਖਜ਼ਾਨਾ ਕਿੱਥੇ? ਮੇਰੇ ਬੋਝ ਖਜ਼ਾਨਾ ਮੈਂ ਹਾਲ ਰੁਪਈਆ ਪੰਜ ਚਾਰ ਹਜ਼ਾਰ ਹੈਗਾ ਲੈ ਲਾ, ਹੋਰ ਮੇਰੇ ਕੋਲ ਕੁਛ ਨਹੀਂ। ਅਲਮਾਰੀਆਂ ਹੀ ਜੁੰਡੇ, ਮੈਂ ਕਿਹਾ ਪੰਜ ਲੱਖ ਅਲਮਾਰੀਆਂ ਪੁੱਟ ਲਾਉਣ ਲੋਕ ਕੋਈ ਨਿਕਲਣਾ। ਕੱਪੜੇ ਹੋਣੇ ਮਾੜੇ ਚੰਗੇ ਲੈ ਲਓ। ਅਖੀਰ ਜਾਣ ਲੱਗੇ ਮੂੰਹ ਦੇ ਕੇ ਕੰਬਲ ਤੇ ਦਾਤ ਮਾਰੇ ਸਿੱਧੇ ਥੇ ਮੂੰਹ, ਬੋਲ ਨਾ ਸਕਣ ਕਿ ਬੋਲਣਾ ਕਿ ਤੇ ਪੱਗ ਨਾਲ ਮੂੰਹ ਗਲ ਕੁੱਟ ਕੇ ਬੰਨ੍ਹ ਗਏ। ਤੇ ਮੈਂ ਜਿਵੇਂ ਕੁਦਰਤੀ ਪਰਮੇਸ਼ਰ ਵਾਹਿਗੁਰੂ ਕਿਰਪਾ ਕੀਤੀ, ਮੈਂ ਕੌਣ ਕੀ ਇੱਥੋਂ ਖੇਲ ਐ ਖਿੱਚਿਆ ਸੀ, ਪੱਗ ਸਾਰੀ ਲਹਿ ਗਈ, ਮੇਰਾ ਸਾਹ ਸਵਗਲਾ ਹੋ ਗਿਆ। ਮੈਂ ਉੱਠ ਕੇ ਤਾਂ ਕੰਬਲ ਥੱਲੇ ਪਿਆ, ਮੈਂ ਜਾ ਕੇ ਵੇਖਿਆ ਕਰਦੀ ਨੂੰ। ਮੈਂ ਕਿਹਾ ਵੀ ਉੱਠ ਕੇ ਚਾਹ ਬਣਾ ਲਾ ਘੁੱਟ, ਕੋਈ ਮੰਦੀ ਹਾਲਤ ਤੇ ਮੈਂ ਉੱਠ ਖੜੀ ਹੂੰ। ਉਹ ਨਹੀਂ ਬੋਲੀ। ਮੈਂ ਫੇਰ ਲਾਇਆ, ਉੱਠ ਬੋਤੋਂ ਹੈਗੀਆਂ ਕਿ ਤੇਰਾ ਕੰਮ ਕਰ ਗਿਆ। ਉਹ ਨਹੀਂ ਬੋਲੀ। ਮੈਂ ਉੱਠ ਕੇ ਫਿਰ ਪਿਛਾਂਹ ਕੇ ਮੰਜੀ ਤੇ ਡਿੱਗ ਪਿਆ। ਮੈਂ ਕਿਹਾ ਹੁਣ ਇਹ ਵਾਕਾ ਭਾਣਾ ਵਰਤਣਾ ਸੀ, ਵਰਤ ਗਿਆ ਹੈ। ਫਿਰ ਮੈਂ ਫੋਨ ਲਾਇਆ ਰਣਜੀਤ ਸਿੰਘ ਮੈਂਬਰ ਨੂੰ, ਫਿਰ ਹਰਜਿੰਦਰ ਸਿੰਘ ਲਾਇਆ ਸੀ ਤੋਂ, ਫਿਰ ਮੁੰਡਿਆਂ ਨੂੰ ਲਾਇਆ ਫੋਨ ਸਾਰਿਆਂ ਨੂੰ। ਇਹ ਆ ਕੇ ਬਸ ਪੰਜਾਂ ਮਿੰਟਾਂ 'ਚ ਆ ਗਏ।
ਤੇ ਬਾਬਾ ਜੀ ਤੁਸੀਂ ਹੁਣ
ਜੋ ਤੁਹਾਡੀ ਮਰਜ਼ੀ ਕਰ। ਉਹ ਤਾਂ ਮਰਨ ਵਾਲੀ ਮਰ ਗਈ, ਮੈਂ ਹੀ ਮਰਨ ਵਾਲੀ ਸੀ, ਮੈਂ ਮੰਗ ਕੇ ਕੀ ਕਰਨੀ ਸੀ।
ਹਾਂਜੀ ਸਰ, ਜਿਹੜਾ ਪਿੰਡ ਕੋਟਬੁੱਢਾ ਦੇ ਵਿੱਚ ਇੱਕ ਅਮ, ਅ, ਕਤਲ ਦਾ ਮਾਮਲਾ ਸਾਹਮਣੇ ਆਇਆ ਜੀ, ਬੀਬੀ ਕੁਲਵੰਤ ਕੌਰ ਜੀ ਗੁਰਦੁਆਰਾ ਸ਼ਹੀਦ ਸਾਹਿਬ ਦੇ ਵਿੱਚ, ਤੇ ਇਹ ਸਾਰੇ ਮਾਮਲੇ ਦੇ ਕੀ- ਸਾਰੀ ਕੀ ਹੈਗੀ ਹੈ ਜੀ ਕਰ?
ਇਹ ਅੱਜ ਰਾਤ ਡੇਢ ਦੋ ਦੇ ਦੇ ਕਰੀਬ ਤਿੰਨ ਨਾਮਾਲੂਮ ਬੰਦੇ ਆਏ ਸੀ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ। ਇੱਥੇ ਦੋ ਮੀਆਂ ਬੀਵੀ ਰਹਿੰਦੇ ਸੀ ਕਾਫੀ ਚਿਰਾਂ ਤੋਂ ਆਪਣੇ ਰਿਹਾਇਸ਼ੀ ਕਮਰੇ ਵਿੱਚ, ਗੁਰਦੁਆਰਾ ਸਾਹਿਬ ਤੋਂ ਅਲੱਗ ਆ। ਉਹ ਲੁੱਟ ਖੋਹ ਦੀ ਨੀਅਤ ਨਾਲ ਹੀ ਪਚਵੰਜਾ ਸੌ ਰੁਪਈਆ ਖੋਹ ਕੇ ਲੈ ਗਏ ਉਹਨਾਂ ਕੋਲ ਤੇ ਨਾਲ ਉਹਨੂੰ ਸੱਟਾਂ ਮਾਰ ਕੇ ਦੌਰਾਨੇ ਸੱਟਾਂ ਦੇ ਮਾਤਾ ਦੀ ਮੌਤ ਹੋ ਗਈ ਆ ਤੇ ਬਜ਼ੁਰਗ ਜਿਹੜਾ ਜ਼ਖਮੀ ਹੋ ਗਿਆ।
ਤੇ ਇਸ ਤੋਂ ਉਪਰੰਤ ਅ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਆ ਫਿਰ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਠੀਕ ਹੈ ਜੀ।